ਘਰ ਵਿੱਚ ਦੇਸੀ ਪਨੀਰ ਬਣਾਉਣ ਦਾ ਤਰੀਕਾ। ਪਹਿਲਾਂ ਦੁੱਧ ਨੂੰ ਗਰਮ ਕਰ ਲੈਣਾ, ਉਹ ਤੋਂ ਬਾਅਦ ਦੇ ਵਿੱਚ ਨਿੰਬੂ ਦਾ ਸੱਤ ਨਹੀਂ ਹੁੰਦਾ ਜਿਹੜਾ, ਉਹ ਪਾ ਦੇਣਾ। ਆਹ ਦੇਖੋ ਜੀ, ਹੁਣ ਤੁਹਾਨੂੰ ਸਾਰਾ ਪ੍ਰੋਸੀਜਰ ਦਿਖਾਵਾਂਗੇ। ਦੇਖਿਓ, ਪਨੀਰ ਬਿਲਕੁਲ ਸਿੰਪਲ ਤਰੀਕੇ ਨਾਲ ਤਿਆਰ ਹੁੰਦਾ। ਜਿਹੜਾ ਤੁਸੀਂ 350, 400 ਰੁਪਏ ਕਿਲੋ ਲੈ ਕੇ ਖਾਂਦੇ ਆ, ਉਹ ਫਿਰ ਵੀ ਓਰੀਜਨਲ ਨਹੀਂ ਹੁੰਦਾ ਇੰਨਾ। ਆਪਾਂ ਤੁਹਾਨੂੰ ਓਰੀਜਨਲ ਦੀ ਵਿਧੀ ਦੱਸਾਂਗੇ। ਆਹ ਦੇਖੋ, ਦੇਖ ਲਓ, ਇਹਦੇ ਵਿੱਚੋਂ ਹੁਣ ਪਾਣੀ ਕੱਢਣ ਦਾ ਵੀ ਤਰੀਕਾ ਤੁਹਾਨੂੰ ਦੱਸ ਦਵਾਂਗੇ। ਤਾਂ ਇੱਕ ਭਾਂਡਾ ਲੈ ਲੈਣਾ ਹੈ, ਬਾਲਟੀ ਜਾਂ ਖੁੱਲ੍ਹਾ ਜਿਹਾ, ਉੱਤੇ ਮਤਲਬ ਸਾਫ਼ ਸੂਤੀ ਕੱਪੜਾ ਲੈ ਲੈਣਾ ਹੈ। ਉਹਨੂੰ ਉੱਤੇ ਰੱਖ ਕੇ ਜਿਹੜਾ ਦੁੱਧ ਆ ਤੁਸੀਂ ਕੀਤਾ ਫਟਾਇਆ ਆ, ਉਹਨੂੰ ਉਹਦੇ ਵਿੱਚ ਪਾ ਦੇਣਾ। ਚੱਕ ਕੇ ਦੇਖ ਲਓ, ਆਹ ਦੇਖੋ, ਲਾਗੇ ਨੂੰ ਕਰ, ਇੱਦਾਂ ਕਰਕੇ ਪਾ ਦੇਣਾ ਵਿੱਚ। ਇਹ ਜਿੱਦਾਂ ਨਾ ਕਿੱਲੋ 1.5 ਕਿੱਲੋ ਦੁੱਧ ਤੋਂ, ਵਧੀਆ ਫੈਟ ਵਾਲਾ ਦੁੱਧ ਹੋਵੇ, ਕਿੱਲੋ ਦੇ ਕਰੀਬ ਇਹ ਪਨੀਰ ਬਣ ਜਾਂਦਾ ਹੈ ਜੀ। ਕਿਉਂਕਿ ਦੁਕਾਨਾਂ ਤੋਂ ਬਹੁਤ ਮਹਿੰਗਾ ਪੈਂਦਾ ਆ, ਇੱਦਾਂ ਬਿਲਕੁਲ ਸਸਤਾ ਤੇ ਓਰੀਜਨਲ ਚੀਜ਼ ਬਣਦੀ ਆ ਇਹ ਪਨੀਰ ਵਧੀਆ। ਹੁਣ ਇਹ ਤੁਹਾਨੂੰ ਮੈਂ ਸਾਰਾ ਦਿਖਾਊਂਗਾ, ਪ੍ਰੋਪਰ ਬਣਿਆ ਹੋਇਆ ਵੀ ਦਿਖਾਊਂਗਾ। ਆਹ ਜਿਹੜਾ ਬਚਦਾ ਹੁੰਦਾ ਹੈ ਕੋਈ ਚੀਜ਼, ਉਹਨੂੰ ਤੁਸੀਂ ਕੜਛੀ ਦੇ ਨਾਲ ਕਰ ਲੈਣਾ। ਆਹ ਇੱਦਾਂ ਹਿਲਾ ਕੇ, ਆਹ ਦੇਖੋ, ਇੱਦਾਂ ਹਿਲਾ ਕੇ ਇਹਦਾ ਸਾਰਾ ਪਾਣੀ ਕੱਢ ਦੇਣਾ ਉੱਤੇ ਨੂੰ ਕਰਕੇ। ਆਹ ਦੇਖੋ, ਇਹਨੂੰ ਬਾਅਦ ਦੇ ਵਿੱਚ ਆਪਾਂ ਹੁਣ ਇਹਦਾ ਪਾਣੀ ਨਿਕਲ ਜੂਗਾ ਸਾਰਾ। ਆਹ ਦੇਖੋ, ਕਿਸੇ ਭਾਰੀ, ਆ ਪਾਣੀ ਨਿਕਲ ਗਿਆ ਇਹਦਾ ਥੱਲੇ ਜਿਹੜਾ ਸੀ ਵਾਧੂ। ਆਹ ਦੇਖ ਲੈ, ਦਿਖਾ ਦੇ ਪਾਣੀ। ਆਹ ਜਿਹੜਾ ਪਾਣੀ ਨਿਕਲ ਗਿਆ ਦੁੱਧ, ਆਹ ਪਨੀਰ ਰਹਿ ਜਾਣਾ। ਇਹਨੂੰ ਆਪਾਂ ਹੁਣ ਕਿਸੇ ਭਾਰੀ ਚੀਜ਼ ਦੇ ਵਿੱਚ ਥੱਲੇ ਦਬਾ ਕੇ ਰੱਖ ਦੇਣਾ, ਜਿਹੜਾ ਜਿੱਥੋਂ ਪਾਣੀ ਮਤਲਬ ਬਾਹਰ ਨਿਕਲਦਾ ਰਹੇ। ਇਹਦੇ ਜਿਹੜਾ ਆਪਾਂ ਕੀਤਾ ਇਹਨੂੰ ਆਪਾਂ ਹੁਣ ਭਾਂਡੇ ਨਾਲ ਢੱਕ ਦੇਵਾਂਗੇ, ਠੀਕ ਹੈ ਜੀ। ਇਹਦੇ ਉੱਤੇ ਕੋਈ ਭਾਰੀ ਚੀਜ਼ ਜਿਹੜੀ ਤੁਹਾਡੇ ਘਰ ਦੇ ਵਿੱਚ ਕੁਛ ਵੀ ਪਿਆ, ਉਹ ਰੱਖ ਦੇਣਾ। ਹੌਲੀ ਹੌਲੀ ਇਹਦਾ ਵਾਧੂ ਪਾਣੀ ਉਹ ਨਿਕਲ ਜਾਣਾ ਹੈ। ਤੇ ਅੱਗੇ ਹੋਰ ਬਣਿਆ ਵਾ ਤੁਹਾਨੂੰ ਦਿਖਾਉਂਦੇ ਹਾਂ। ਕੁੰਡੀ ਰੱਖ ਲਈ ਸੀ ਉੱਤੇ। ਮੈਂ ਹੁਣ ਚੱਕ ਲਈ ਪਲੇਟ, ਆਹ ਚੱਕ ਲਿਆ ਪਨੀਰ ਜੀ, ਆਹ ਵਿੱਚੋਂ ਪਾਣੀ ਨਿਕਲ ਗਿਆ ਅੰਦਰ, ਹੋਰ ਜਿਹੜਾ ਵਾਧੂ ਸੀਗਾ। ਬਿਲਕੁਲ ਸ਼ੁੱਧ ਚੀਜ਼ ਬਣ ਗਈ ਹੈ। ਹੁਣ ਇਹਦੇ ਵਿੱਚ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਪੂਰੇ ਕਰ ਦਿਓ।
ਆਹ ਲਓ ਜੀ, ਸ਼ੁੱਧ ਪਨੀਰ ਬਣ ਗਿਆ। ਆਹ ਦੇਖੋ, ਆਹ ਲਓ ਜੀ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਥੋੜ੍ਹੇ ਜਿਹੇ ਦੁੱਧ ਤੋਂ, ਕਿਲੋ 1.5 ਕਿਲੋ ਤੋਂ ਵਧੀਆ ਪਨੀਰ ਬਣਾ ਕੇ ਆਪਣੇ ਰੋਟੀ ਸਬਜ਼ੀ ਬਣਾ ਸਕਦੇ ਹੋ। ਹੋਰ ਵੀ ਕੰਮਾਂ 'ਚ ਬਾਹਰੋਂ ਲੈਣ ਨਾਲੋਂ ਘਰ ਪਨੀਰ ਤਿਆਰ ਕਰਿਆ ਕਰੋ। ਹੁਣ ਇਹਦੀ ਸਬਜ਼ੀ ਬਣਾ ਕੇ ਵੀ ਤੁਹਾਨੂੰ ਦਿਖਾਉਂਗੇ। ਪਨੀਰ ਬਣ ਕੇ ਤਿਆਰ ਹੋ ਗਿਆ, ਆਪਾਂ ਕੱਢ ਲਿਆ, ਸਬਜ਼ੀ ਉੱਧਰ ਬਣਾਉਣੀ ਆ। ਪਰ ਇਹਨੂੰ ਸਬਜ਼ੀ ਜਾਂ ਕੱਚਾ ਵੀ ਤੁਸੀਂ ਖਾ ਸਕਦੇ ਆ, ਇਹ ਬਹੁਤ ਸਿਹਤ ਲਈ ਫਾਇਦੇਮੰਦ ਹੁੰਦਾ। ਆਪਾਂ ਹੁਣ ਤੁਹਾਨੂੰ ਦੱਸਾਂਗੇ ਕੱਚਾ ਵੀ ਕਿੱਦਾਂ ਖਾ ਲੈਣਾ। ਆਹ ਲੂਣ ਕੁੱਟਿਆ ਹੋਇਆ ਆ, ਮਾੜਾ ਮਾੜਾ ਲੂਣ ਲਾ ਲਓ ਨਾਲ ਆ ਸਾਰੇ ਪੀਸਾਂ ਤੇ। ਆਹ ਦੇਖੋ, ਇਹ ਬਹੁਤ ਸਵਾਦ, ਸੌਫਟ, ਇੱਕ ਬਾਈਟ, ਆਨੰਦ ਆ ਗਿਆ ਇਹ। ਘਰ ਬਣਾ ਕੇ ਪਨੀਰ ਇਦਾਂ ਖਾਓ ਤੁਸੀਂ, ਨਾ ਕਿ ਬਾਹਰਲੀਆਂ ਚੀਜ਼ਾਂ ਜਿਹੜੀਆਂ ਖਾਣ ਨਾਲੋਂ ਉਹ ਸਹੀ ਨਹੀਂ ਹੁੰਦਾ, ਮਿਲਾਵਟੀ ਚੀਜ਼ਾਂ ਹੁੰਦੀਆਂ। ਘਰ ਦੀ ਚੀਜ਼ ਖਾਓ, ਆਪਣੀ ਸਿਹਤ ਬਣਾਓ, 100 ਰੋਗਾਂ ਤੋਂ ਬਚੋ।